Guru Granth Sahib ਦੀ beadbi ਕੀਤੀ ਸੀ ਤਿੰਨ ਤਿੰਨ ਲੋਕਾਂ ਨੇ। ਉਹ ਅੰਦਰ ਆਪਾਂ ਜੇਲ੍ਹ 'ਚ 2018 ਸੋਧਾ ਲਾਤਾ ਹੈ ਉਹਨਾਂ ਨੂੰ ਤੇ ਉਹਦੇ ਵਾਰੰਟ ਹੋਏ, ਉਸ ਕੇਸ ਦੇ ਵਿੱਚ ਮੈਂ ਅਰੈਸਟ ਹੋਣ ਆਇਆ ਜੀ। ਨਹੀਂ, ਕੁਛ ਨਹੀਂ, ਮਨ 'ਚ ਕੀ ਆਉਣਾ, ਮੈਂ ਆਪਣੇ ਗੁਰੂ ਲਈ ਜਾ ਰਿਹਾ ਜੀ ਅੰਦਰ, ਠੀਕ।
ਪੰਜਾਬ ਵਿੱਚ 2016 ਵਿੱਚ ਸ੍ਰੀ guru granth sahib ਜੀ ਦੀ beadbi ਦੀਆਂ ਘਟਨਾਵਾਂ ਦੇ ਕਾਫੀ ਮਾਮਲੇ ਸਾਹਮਣੇ ਆਏ ਸਨ, ਜਿਨ੍ਹਾਂ ਵਿੱਚੋਂ ਇੱਕ ਮਾਮਲਾ ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਰਾਮਦਵਾਲੀ ਮੁਸਲਮਾਨਾਂ ਵਿਖੇ ਸਾਹਿਬ ਸ੍ਰੀ guru granth sahib ਜੀ ਦੀ beadbi ਦਾ ਸੀ, ਜਿਸ ਵਿੱਚ ਪੁਲਿਸ ਵੱਲੋਂ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਜੇਲ੍ਹ ਵਿੱਚ ਭੇਜਿਆ ਗਿਆ ਸੀ। ਇਸ ਦੌਰਾਨ ਜੇਲ੍ਹ ਵਿੱਚ ਪਹਿਲਾਂ ਤੋਂ ਹੀ ਸਜ਼ਾ ਕੱਟ ਰਹੇ ਸਰਬਜੀਤ ਸਿੰਘ ਨੇ ਇਹਨਾਂ ਦੋਸ਼ੀਆਂ ਨੂੰ ਗੁੱਟ ਵੱਢ ਕੇ ਸੋਧਾ ਲਾ ਦਿੱਤਾ ਸੀ ਤੇ ਮਗਰੋਂ ਸਰਬਜੀਤ ਸਿੰਘ ਨੂੰ ਮਾਣਯੋਗ ਅਦਾਲਤ ਵੱਲੋਂ ਕਾਰਵਾਈ ਕਰਦੇ ਹੋਏ ਵਾਰੰਟ ਜਾਰੀ ਹੋਏ ਹਨ ਤੇ ਹੁਣ ਉਹ ਵਿਅਕਤੀ ਯਾਨੀ ਕਿ ਸਰਬਜੀਤ ਸਿੰਘ ਖੁਦ ਗ੍ਰਿਫਤਾਰ ਹੋਣ ਲਈ ਢੋਲ ਵਜਾ ਕੇ ਭੰਗੜਾ ਪਾਉਂਦੇ ਹੋਏ ਗ੍ਰਿਫਤਾਰੀ ਦੇਣ ਲਈ ਪਹੁੰਚਿਆ ਤਾਂ ਪੁਲਿਸ ਮੁਲਾਜ਼ਮਾਂ ਨੇ ਉਸ ਨੂੰ ਗ੍ਰਿਫਤਾਰ ਕਰਨ ਤੋਂ ਇਨਕਾਰ ਕਰ ਦਿੱਤਾ। ਇਸ ਸੰਬੰਧੀ ਸਰਬਜੀਤ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕੀ ਦੱਸਿਆ, ਆਓ ਸੁਣਦੇ ਹਾਂ।
ਇਹ ਇਸ ਤਰ੍ਹਾਂ ਹੀ ਕਿ 2015 ਦੇ ਵਿੱਚ, 16 ਦੇ ਵਿੱਚ ਰਾਮਦਵਾਲੀ ਮੁਸਲਮਾਨਾਂ guru granth sahib ਦੀ beadbi ਕੀਤੀ ਸੀ ਤਿੰਨ ਤਿੰਨ ਲੋਕਾਂ ਨੇ। ਤੇ ਉਹ ਅੰਦਰ ਆਪਾਂ ਜੇਲ੍ਹ 'ਚ 2018 ਸੋਧਾ ਲਾਤਾ ਹੈ ਉਹਨਾਂ ਨੂੰ ਤੇ ਉਹਦੇ ਵਾਰੰਟ ਹੋਏ, ਉਸ ਕੇਸ ਦੇ ਵਿੱਚ ਮੈਂ ਅਰੈਸਟ ਹੋਣ ਆਇਆ ਜੀ। ਜੀ।
ਤੁਸੀਂ ਆਪ ਅਰੈਸਟ ਹੋਣ ਆਏ ਜੀ?
ਨਹੀਂ, ਆਪ ਹੀ, ਮੈਂ ਆਪ ਹੀ ਆਇਆ ਜੀ, ਹਾਂਜੀ।
ਕੋਈ ਪੁਲਿਸ ਨੇ ਨੋਟਿਸ ਭੇਜਿਆ ਸੀ ਜਾਂ ਕੋਈ ਪੁਲਿਸ ਨੇ ਛਾਪੇਮਾਰੀ ਕੀਤੀ?
ਨਹੀਂ, ਛਾਪੇਮਾਰੀ ਕੀ ਕਰਨੀ ਸੀ, ਮੇਰੇ ਵਾਰੰਟ ਹੋਈ ਸੀ ਤੇ ਮੈਂ ਆਪ ਪੇਸ਼ ਹੋਣ ਆਇਆ ਜੀ।
ਤੇ ਇਹਦੇ ਤੇ ਤੁਸੀਂ ਦੱਸਿਆ 2018 ਚ ਪਹਿਲਾਂ ਤੁਸੀਂ ਇਹ 'ਚ ਜੇਲ੍ਹ ਵੀ ਗਏ ਜੇ ਜਾਂ ਕੋਈ ਗੱਲ ਵੀ ਹੋਈ ਸੀ ਜਾਂ?
ਨਹੀਂ ਨਹੀਂ, ਜੇਲ੍ਹ ਨਹੀਂ, ਮੈਂ ਦੂਸਰੇ ਕਿਸੇ ਕੇਸ ਜੇਲ੍ਹ ਗਿਆ ਸੀ ਕਿ ਆਲਰੇਡੀ ਅੰਦਰ ਸੀ ਜੀ।
ਜੀ, ਤੇ ਹੁਣ ਕੀ ਮਨ ਚ ਆਇਆ ਕਿ ਜਿਹੜਾ ਤੁਸੀਂ ਆਪਣੇ ਆਪ ਗ੍ਰਿਫਤਾਰ?
ਨਹੀਂ, ਕੁਛ ਨਹੀਂ, ਮਨ 'ਚ ਕੀ ਆਉਣਾ, ਮੈਂ ਆਪਣੇ ਗੁਰੂ ਲਈ ਜਾ ਰਿਹਾ ਜੀ ਅੰਦਰ, ਠੀਕ ਹੈ।
ਫਿਲਹਾਲ ਪੁਲਿਸ ਵੱਲੋਂ ਉਸ ਨੂੰ ਗ੍ਰਿਫਤਾਰ ਨਹੀਂ ਕਰਕੇ ਕਈ ਸਵਾਲੀਆ ਨਿਸ਼ਾਨ ਖੜੇ ਕਰ ਦਿੱਤੇ ਨੇ। ਹੁਣ ਵੇਖਣਾ ਇਹ ਹੋਵੇਗਾ ਕਿ ਸਰਬਜੀਤ ਸਿੰਘ ਨੂੰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਹੁੰਦਾ ਹੈ ਕਿ ਉਸ ਨੂੰ ਪੁਲਿਸ ਹੁਣ ਦੁਬਾਰਾ ਗ੍ਰਿਫਤਾਰ ਕਰਦੀ ਹੈ ਜਾਂ ਨਹੀਂ। Chardikla Time TV ਲਈ ਅੰਮ੍ਰਿਤਸਰ ਤੋਂ ਬਬਲੂ ਮਹਾਜਨ ਦੀ ਰਿਪੋਰਟ।